ਆਪਾਂ ਗੱਲ ਕਰ ਰਹੇ ਸੀ ਗੁਰਮੁਖੀ ਲਿਪੀ ਦੀ। ਗੁਰਮੁਖੀ ਲਿਪੀ ਦੀ ਆਰਥੋਗ੍ਰਾਫੀ ਆਪਾਂ ਸਮਝ ਚੁੱਕੇ ਹਾਂ ਕਿ ਉਹਦੇ ਵਿੱਚ ਕਿਸ ਤਰ੍ਹਾਂ ਕਿੱਦਾਂ ਦੇ ਜਿਹੜੇ ਅੱਖਰ ਨੇ। ਹੁਣ ਅਗਲੀ ਗੱਲ ਆਪਣੇ ਸਾਹਮਣੇ ਆਉਂਦੀ ਹੈ ਕਿ ਗੁਰ ਗੁਰਮੁਖੀ ਲਿਪੀ ਦਾ ਜਨਮ ਕਿਵੇਂ ਹੋਇਆ, ਜਨਮ ਹੋਣ ਤੋਂ ਬਾਅਦ ਇਹ ਲਿਪੀ ਕਿੱਦਾਂ ਹੌਲੀ ਹੌਲੀ ਵਿਕਾਸ ਕਰਦੀ ਹੋਈ ਇੱਕ ਬੜੀ ਹੀ ਪਰਪੱਕ ਲਿਪੀ ਬਣ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮਝੀਏ ਕਿ ਜਦੋਂ ਆਪਾਂ ਚਾਹੇ ਕਿਸੇ ਭਾਸ਼ਾ ਦੀ ਗੱਲ ਕਰਦੇ ਹਾਂ, ਚਾਹੇ ਆਪਾਂ ਕਿਸੇ ਲਿਪੀ ਦੀ ਗੱਲ ਕਰਦੇ ਹਾਂ, ਉਹਦੇ ਲਿਖਤੀ ਰੂਪ ਦੀ ਗੱਲ ਕਰਦੇ ਹਾਂ, ਉਸਦੇ ਅੱਖਰਾਂ ਦੀ ਗੱਲ ਕਰਦੇ ਹਾਂ, ਇਸ ਗੱਲ ਦਾ ਨਿਰਲਾ ਨਿਰਣਾ ਲੈਣਾ ਬੜਾ ਹੀ ਮੁਸ਼ਕਲ ਹੁੰਦਾ ਹੈ ਕਿ ਇੱਕ ਲਿਪੀ ਹੈ ਜਿਹੜੀ ਉਹ ਵਿਸ਼ੇਸ਼ ਤੌਰ ਤੇ ਕਿੱਥੋਂ ਜਨਮੀ, ਕਿਉਂਕਿ ਅਜਿਹਾ ਕਦੇ ਵੀ ਨਹੀਂ ਹੁੰਦਾ ਕਿ ਇੱਕ ਲਿਪੀ ਆ ਉਹਦਾ ਜਨਮ ਕਿਸੇ ਵਿਸ਼ੇਸ਼ ਇੱਕ ਇਨਸਾਨ ਨੇ ਕਰ ਦਿੱਤਾ ਹੋਵੇ, ਜਾਂ ਇੱਕ ਸਮੇਂ ਪੰਜ ਸੱਤ ਬੰਦੇ ਇਕੱਠੇ ਹੋ ਕੇ ਬੈਠ ਗਏ ਤੇ ਉਹਨਾਂ ਨੇ ਸੋਚ ਲਿਆ ਚਲੋ ਵੀ ਲਿਪੀ ਬਣਾਈਏ। ਸੋ ਗੁਰਮੁਖੀ ਲਿਪੀ ਦਾ ਜਨਮ ਕਿੱਦਾਂ ਹੋਇਆ, ਇਹਨੂੰ ਸਮਝਣ ਵਾਸਤੇ ਸਾਨੂੰ ਜਿੰਨਾ ਵੀ ਸਾਡੇ ਕੋਲ ਇਸ ਦੇ ਪ੍ਰਤੀ ਪੁਰਾਣੇ ਦਿੱਤੇ ਗਏ ਵਿਦਵਾਨਾਂ ਦੇ ਜਿਹੜੇ ਪ੍ਰਮਾਣ ਨੇ, ਉਹ ਪ੍ਰਮਾਣ ਉਪਲਬਧ ਹੋਣਗੇ, ਅਸੀਂ ਉਹਨਾਂ ਪ੍ਰਮਾਣਾਂ ਦੇ ਉੱਤੇ ਚਰਚਾ ਕਰਾਂਗੇ। ਉੱਥੋਂ ਅਸੀਂ ਕਿਸੇ ਫੈਸਲੇ ਤੇ ਪਹੁੰਚ ਸਕਦੇ ਹਾਂ ਕਿ ਗੁਰਮੁਖੀ ਲਿਪੀ ਹੈ ਜਿਹੜੀ ਉਹ ਕਿਵੇਂ ਬਣੀ ਹੋਈ ਹੋਊਗੀ ਜਾਂ ਕਿੱਥੋਂ ਬਣੀ ਹੋਈ ਹੋਊਗੀ। ਇੱਕ ਚੀਜ਼ ਤਾਂ ਸਮਝੋ, ਅਗਰ ਆਪਾਂ ਇਹ ਮੰਨਦੇ ਆ ਨਾ ਕਿ ਲਿਪੀ ਸਿਰਫ ਇੱਕ ਬਸ ਅੱਖਰ ਜਾਂ ਲਕੀਰਾਂ ਹੀ ਨੇ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ, ਜਾਂ ਭਾਸ਼ਾ ਨੂੰ ਇੱਕ ਲਿਖਣ ਦਾ ਢੰਗ ਹੀ ਹੈ, ਕਿਸੇ ਵੀ ਢੰਗ 'ਚ ਲਿਖੀ ਜਾ ਸਕਦੀ ਹੈ, ਤਾਂ ਅਸੀਂ ਗਲਤ ਹਾਂ। ਕਿਉਂਕਿ ਲਿਪੀ ਕਿਸੇ ਭਾਸ਼ਾ ਨੂੰ ਬਚਾਉਣ ਦੇ ਵਿੱਚ ਵੀ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਅਗਰ ਕਿਸੇ ਵੀ ਭਾਸ਼ਾ ਦੀ ਨਾ ਆਪਣੀ ਇੱਕ ਵਿਸ਼ੇਸ਼ ਲਿਪੀ ਹੁੰਦੀ ਹੈ ਤਾਂ ਉਹ ਭਾਸ਼ਾ ਜਿਹੜੀ ਹੈ ਛੇਤੀ ਛੇਤੀ ਖਤਮ ਨਹੀਂ ਹੁੰਦੀ, ਉਹ ਸਦੀਵੀ ਰਹਿੰਦੀ ਹੈ। ਲਿਪੀ ਦਾ ਐਡਾ ਵੱਡਾ ਰੋਲ ਹੈ ਅਗਰ ਆਪਣੀ ਲਿਪੀ ਹੈ ਕਿਸੇ ਭਾਸ਼ਾ ਦੀ। ਅਗਰ ਕਿਸੇ ਭਾਸ਼ਾ ਨੂੰ ਕਿਸੇ ਤੋਂ ਉਧਾਰ ਲਈ ਗਈ ਲਿਪੀ ਦੇ ਵਿੱਚ ਲਿਖਣਾ ਪਵੇ, ਫਿਰ ਉਹ ਭਾਸ਼ਾ ਕੋਈ ਜ਼ਿਆਦਾ ਲੰਬਾ ਸਮਾਂ ਕੱਟ ਨਹੀਂ ਸਕਦੀ। ਮੈਂ ਉਹਦੀ ਨਾ ਸਭ ਤੋਂ ਵੱਡੀ ਉਦਾਹਰਨ ਦਵਾਂ, ਉੱਤਰੀ ਭਾਰਤ ਦੇ ਵਿੱਚ ਅਨੇਕਾਂ ਹੀ ਭਾਸ਼ਾਵਾਂ ਨੇ, ਜਿਨ੍ਹਾਂ ਵਿੱਚੋਂ ਅੱਠ ਦਸ ਤਾਂ ਵੱਡੀਆਂ ਭਾਸ਼ਾਵਾਂ ਨੇ। ਉਹਨਾਂ ਵੱਡੀਆਂ ਭਾਸ਼ਾਵਾਂ ਦੇ ਵਿੱਚੋਂ ਆਪਾਂ ਗੱਲ ਕਰੀਏ ਪੰਜਾਬੀ, ਫਿਰ ਉਸ ਤੋਂ ਬਾਅਦ ਭਾਸ਼ਾ ਆ ਜਾਂਦੀ ਹੈ ਹਿੰਦੀ, ਫਿਰ ਆ ਜਾਂਦੀ ਹੈ ਬ੍ਰਜੀ ਭਾਸ਼ਾ, ਅਵਧੀ ਭਾਸ਼ਾ ਜਿਹੜੀ ਯੂਪੀ ਦੇ ਥੋੜੇ ਜਿਹੇ ਹਿੱਸੇ 'ਚ ਬੋਲੀ ਜਾਂਦੀ ਹੈ, ਭੋਜਪੁਰੀ ਭਾਸ਼ਾ ਹੈਗੀਆਂ ਨੇ ਨਾ ਯੂਪੀ ਬਿਹਾਰ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਡੋਗਰੀ ਭਾਸ਼ਾ। ਸੋ ਕਿੰਨੀਆਂ ਭਾਸ਼ਾਵਾਂ ਨੇ, ਪਰ ਇਹ ਸਾਰੇ ਕਾਸੇ ਦੇ ਪ੍ਰਬੰਧ ਦੇ ਵਿੱਚ ਅਗਰ ਤੁਸੀਂ ਇੱਕ ਚੀਜ਼ ਨੋਟ ਕਰੀ ਹੋਊਗੀ, ਇਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਪੰਜਾਬੀ ਹੀ ਇੱਕ ਇਕਲੌਤੀ ਭਾਸ਼ਾ ਏ, ਹਿੰਦੀ ਨੂੰ ਛੱਡ ਕੇ ਮੈਂ ਉਹਦੇ ਤੇ ਬਾਅਦ ਵਿੱਚ ਆਉਣਾ, ਜਿਹਦੀ ਇੱਕ ਆਪਣੀ ਲਿਪੀ ਹੈ, ਜਿਸ ਕਰਕੇ ਪੰਜਾਬੀ ਦੀ ਇੱਕ ਵਿਲੱਖਣ ਹੋਂਦ ਹੈ। ਇਸ ਤੋਂ ਬਿਨਾਂ ਅਵਧੀ ਭਾਸ਼ਾ, ਉਸਦੀ ਕੋਈ ਆਪਣੀ ਲਿਪੀ ਨਹੀਂ ਹੈ, ਉਹਨਾਂ ਨੂੰ ਦੇਵਨਾਗਰੀ 'ਚ ਲਿਖਣਾ ਪੈਂਦਾ, ਦੇਵਨਾਗਰੀ ਦੇ ਵਿੱਚ ਹਿੰਦੀ ਲਿਖੀ ਜਾਂਦੀ ਹੈ। ਹੁਣ ਅਵ ਅਵਧੀ ਭਾਸ਼ਾ ਆਪਣੀ ਹੋਂਦ ਹੌਲੀ ਹੌਲੀ ਗਵਾ ਰਹੀ ਹੈ, ਕਿਉਂਕਿ ਉਹ ਭਾਸ਼ਾ ਨੂੰ ਹਿੰਦੀ ਦੇ ਵਿੱਚ ਜਿਹੜੀ ਹਿੰਦੀ ਜਿਹੜੀ ਲਿਪੀ 'ਚ ਲਿਖੀ ਜਾਂਦੀ ਹੈ ਦੇਵਨਾਗਰੀ, ਉਹਦੇ ਵਿੱਚ ਹੀ ਪੜ੍ਹਨਾ ਪੈਂਦਾ। ਏਦਾਂ ਹੀ ਡੋਗਰੀ ਦੇਖ ਲਓ, ਕਿਸੇ ਟਾਈਮ ਉਹਦੀ ਆਪਣੀ ਸਕ੍ਰਿਪਟ ਹੁੰਦੀ ਤੇ ਡੋਗਰਾ ਲਿਪੀ ਹੁੰਦੀ ਸੀਗੀ ਇੱਕ, ਡੋਗਰ ਲਿਪੀ ਵੀ ਕਹਿ ਦਿੰਦੇ ਸੀ ਉਹਨੂੰ। ਉਹ ਲਿਪੀ ਦੇ ਵਿੱਚ ਕੋਈ ਐਡੀ ਪਰਪੱਕਤਾ ਤਾਂ ਹੈ ਨਹੀਂ ਸੀ, ਊਣਤਾਈਆਂ ਸੀ। ਫਿਰ ਸਮਾਂ ਪਾ ਕੇ ਹੁਣ ਉਹ ਵੀ ਦੇਵਨਾਗਰੀ ਦੇ ਵਿੱਚ ਲਿਖਣ ਲੱਗ ਗਏ। ਤਾਂ ਹੌਲੀ ਹੌਲੀ ਕੀ ਹੋਊਗਾ, ਹਿੰਦੀ ਦਾ ਪ੍ਰਭਾਵ ਵੱਧ ਜਾਏਗਾ, ਸਧਾਰਨ ਜਿਹੀ ਗੱਲ ਹੈ। ਅਵਧੀ ਹਿੰਦੀ ਦਾ ਪ੍ਰਭਾਵ ਵੱਧ ਜਾਏਗਾ, ਹਿੰਦੀ ਤਾਂ ਹਿੰਦੀ ਹੈਗੀ ਉਹ ਹੈ। ਭੋਜਪੁਰੀ ਹਿੰਦੀ ਦਾ ਪ੍ਰਭਾਵ ਵੱਧ ਜਾਏਗਾ, ਬ੍ਰਜੀ ਹਿੰਦੀ ਦਾ ਪ੍ਰਭਾਵ ਵੱਧ ਜਾਏਗਾ। ਤਾਂ ਉੱਤਰੀ ਭਾਰਤ ਦੇ ਵਿੱਚ ਮੋਟੀ ਜਿਹੀ ਗੱਲ ਇਹ ਮੰਨ ਕੇ ਚੱਲੀਏ ਕਿ ਸਾਨੂੰ ਹੁਣ ਦੂਜੀਆਂ ਭਾਸ਼ਾਵਾਂ ਤਾਂ ਦਿਖਦੀਆਂ ਨੇ, ਦੋ ਹੀ ਨਜ਼ਰ ਆਉਂਦੀਆਂ ਨੇ, ਇੱਕ ਪੰਜਾਬੀ ਤੇ ਹਿੰਦੀ। ਉਹਦਾ ਕਾਰਨ ਇੱਕ ਉਹ ਇੱਕ ਹੈ ਕਿ ਇਹਨਾਂ ਕੋਲ ਆਪਣੀਆਂ ਲਿਪੀਆਂ ਨੇ, ਐਡਾ ਵੱਡਾ ਰੋਲ। ਇਸੇ ਕਰਕੇ ਜਿਹੜੇ ਭਾਸ਼ਾ ਵਿਗਿਆਨੀ ਨੇ, ਖੋਜੀ ਨੇ, upsc ਵੀ ਹੈ ਚਾਹੇ, ਇਹ ਭਾਸ਼ਾ ਦੇ ਨਾਲ ਨਾਲ ਭਾਸ਼ਾ ਦੀ ਲਿਪੀ ਦੇ ਉੱਤੇ ਵੀ ਸਵਾਲ ਪੁੱਛਦੇ ਨੇ, ਉਹਨੂੰ ਸਿਲੇਬਸ ਦਾ ਹਿੱਸਾ ਬਣਾਇਆ ਹੋਇਆ, ਇਸ ਕਰਕੇ ਐਡੀ ਮਹੱਤਵਪੂਰਨ ਹੈ। ਸਪੋਜ਼ ਕਰੋ ਅਗਰ ਗੁਰਮੁਖੀ ਲਿਪੀ ਦੇ ਵਿੱਚ ਗੁਰਮਤਿ ਸਾਹਿਤ ਨਾ ਰਚਿਆ ਜਾਂਦਾ ਹੁੰਦਾ, ਕਿਸੇ ਹੋਰ ਚ ਹੁੰਦਾ, ਹੋਰ ਪੁਸਤਕਾਂ ਗੁਰਮੁਖੀ ਲਿਪੀ ਚ ਨਾ ਲਿਖੀਆਂ ਗਈਆਂ ਹੁੰਦੀਆਂ, ਕੀ ਸਾਡਾ ਐਡੀ ਸਾਡੀ ਰੁਚੀ ਰਹਿਣੀ ਸੀ ਇਸ ਲਿਪੀ ਦੇ ਵਿੱਚ? ਨਹੀਂ ਰਹਿਣੀ ਸੀ, ਸੁਭਾਵਿਕ ਜਿਹੀ ਗੱਲ ਹੈ। ਹੁਣ ਆਪਾਂ ਇਹਦੀ ਹੋਂਦ ਤੇ ਆ ਜਾਈਏ।
ਗੁਰਮੁਖੀ ਦੀ ਲਿਪੀ ਦੇ ਜਨਮ ਬਾਰੇ ਕਈ ਮਤ ਪ੍ਰਚਲਿਤ ਨੇ। ਅਗਰ ਆਪਾਂ ਸਾਰੇ ਵਿਚਾਰਾਂ ਨੂੰ, ਮਤਾਂ ਨੂੰ, ਉਹਨਾਂ ਦੇ ਉੱਤੇ ਚਰਚਾ ਕਰਦੇ ਹਾਂ, ਫਿਰ ਅਸੀਂ ਕਿਸੇ ਇੱਕ ਨਤੀਜੇ ਤੇ ਪਹੁੰਚ ਸਕਦੇ ਹਾਂ। ਪਹਿਲੀ ਗੱਲ ਤਾਂ ਇਹ ਕਿ ਕਈ ਵਿਦਵਾਨ ਇਹ ਕਹਿੰਦੇ ਨੇ, ਜ਼ਿਆਦਾਤਰ ਵਿਦਵਾਨ, ਕਿ ਜਿਹੜਾ ਗੁਰਮੁਖੀ ਲਿਪੀ ਹੈ ਇਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਬਣਾਈ ਹੈ। ਇੱਕ ਮਤ ਇਹ ਕਹਿੰਦਾ। ਉਹਦੇ ਸਾਨੂੰ ਕੁਝ ਕੁ ਲਿਖਤਾਂ ਦੇ ਵਿੱਚ ਪ੍ਰਮਾਣ ਵੀ ਮਿਲਦੇ ਨੇ। ਇੱਕ ਬਾਬਾ ਮੋਹਨ ਜੀ ਨੇ, ਉਹਨਾਂ ਦੀਆਂ ਕੁਝ ਕੁ ਪੋਥੀਆਂ ਲਿਖੀਆਂ ਹੋਈਆਂ ਸੀਗੀਆਂ, ਉਹ ਖੋਜੀਆਂ ਦੇ ਹੱਥ ਲੱਗੀਆਂ। ਉਹਨਾਂ ਦੀਆਂ ਪੋਥੀਆਂ ਦੇ ਵਿੱਚ ਇੱਕ ਰੈਫਰੈਂਸ ਮਿਲਦੀ ਹੈ, ਕਹਿੰਦੇ ਗੁਰੂ ਅੰਗਦ ਗੁਰਮੁਖੀ ਅੱਖਰ ਬਣਾਏ, ਬਾਬੇ ਦੇ ਅੱਗਰ ਅੱਗੇ ਸ਼ਬਦ ਭੇਟ ਕੀਤਾ। ਏਦਾਂ ਦਾ ਕੁਛ ਪ੍ਰਮਾਣ ਮਿਲਦਾ ਉਹਨਾਂ ਦੀਆਂ ਲਿਖਤਾਂ ਦੇ ਵਿੱਚ, ਤੇ ਸਾਨੂੰ ਕਿਤੇ ਨਾ ਕਿਤੇ ਅੰਦਾਜ਼ਾ ਮਿਲਦਾ ਕਿ ਸ਼ਾਇਦ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਅੱਖਰ ਬਣਾਏ। ਇੱਕ ਤਾਂ ਇਹ ਮਤ ਹੋ ਗਈ। ਇੱਕ ਮਤ ਇਹ ਵੀ ਪ੍ਰਚਲਿਤ ਆ, ਹਾਲਾਂਕਿ ਤੁਸੀਂ ਜ਼ਿਆਦਾ ਨਹੀਂ ਇਹ ਸੁਣਿਆ ਹੋਊਗਾ, ਕਿ ਗੁਰਮੁਖੀ ਦੇ ਜਿਹੜੇ ਅੱਖਰ ਨੇ ਉਹ ਗੁਰੂ ਨਾਨਕ ਦੇਵ ਜੀ ਨੇ ਬਣਾਏ। ਇੱਕ ਰਚਨਾ ਹੈ ਬੰਸਾਵਲੀ ਨਾਮਾ, ਉਹਦੇ ਵਿੱਚ ਇੱਕ ਜਗ੍ਹਾ ਇਹ ਵੀ ਗੱਲ ਕਹੀ ਗਈ ਹੈ ਕਿ ਗੁਰਮੁਖੀ ਦੇ ਅੱਖਰ ਨੇ ਜਿਹੜੇ ਉਹ ਬਾਬਾ ਸ਼੍ਰੀ ਚੰਦ ਨੇ ਬਣਾਏ ਨੇ, ਇਹ ਵੀ ਗੱਲ ਕਹੀ ਗਈ ਹੈ। ਹੁਣ ਸਾਨੂੰ ਪੁਰਾਣੀਆਂ ਲਿਖਤਾਂ ਦੇ ਵਿੱਚੋਂ ਕਈ ਵੱਖੋ ਵੱਖਰੇ ਪ੍ਰਮਾਣ ਮਿਲਦੇ ਨਜ਼ਰ ਆਉਂਦੇ ਨੇ। ਇਹਨਾਂ ਵਿੱਚ ਸਾਰਿਆਂ ਤੋਂ ਦਰੁਸਤ ਕਿਹੜਾ, ਉਹਨਾਂ ਉਹਨਾਂ ਨੂੰ ਹੁਣ ਆਪਾਂ ਵਿਗਿਆਨਕ ਢੰਗ ਨਾਲ ਐਨਾਲਾਈਜ਼ ਕਰਦੇ ਹਾਂ। ਹੁਣ ਸਾਖੀਆਂ ਦੇ ਵਿੱਚ ਇੱਕ ਜਗ੍ਹਾ ਗੱਲ ਆਉਂਦੀ ਹੈ, ਕਹਿੰਦੇ ਜਦੋਂ ਗੁਰੂ ਨਾਨਕ ਦੇਵ ਜੀ ਪਾਂਧੇ ਦੇ ਕੋਲ ਪੜ੍ਹਨ ਗਏ, ਪਾਂਧੇ ਦੇ ਕੋਲ ਪੜ੍ਹਨ ਗਏ, ਕਹਿੰਦੇ ਉਹਨਾਂ ਨੇ ਪੈਂਤੀ ਅੱਖਰ ਲਿਖ ਕੇ ਦਿੱਤੇ, ਪੈਂਤੀ ਅੱਖਰੀ, ਏਦਾਂ ਆਉਂਦਾ ਕੁਛ ਸਮਥਿੰਗ। ਇਹਦਾ ਮਤਲਬ ਇਹ ਹੋਇਆ ਕਿ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਇਹ ਅੱਖਰ ਮੌਜੂਦ ਸੀ। ਇਹਦਾ ਅਰਥ ਤਾਂ ਇਹੀ ਹੋਇਆ ਨਾ। ਅਗਰ ਪਾਂਧੇ ਨੇ ਜਦੋਂ ਪੜ੍ਹਾਉਣ ਲੱਗੇ ਦੇ ਵੇਲੇ ਗੁਰੂ ਨਾਨਕ ਦੇਵ ਜੀ ਲਈ ਇਹ ਅੱਖਰ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ। ਇੱਥੋਂ ਇਹ ਵੀ ਗੱਲ ਸਾਬਿਤ ਹੁੰਦੀ ਹੈ ਕਿ ਇਹ ਅੱਖਰ ਪਹਿਲਾਂ ਤੋਂ ਪ੍ਰਚਲਿਤ ਸੀ, ਪਾਂਧੇ ਨੂੰ ਵੀ ਆਉਂਦੇ ਸੀ। ਪਾਂਧਾ ਵੀ ਅੱਗੇ ਤਾਂ ਪੜ੍ਹਾ ਰਿਹਾ ਸੀ ਕਿਉਂਕਿ ਸਮਾਜ ਦੇ ਵਿੱਚ ਇਹਨੂੰ ਉਸ ਵੇਲੇ ਪੜ੍ਹਦੇ ਸੁਣਦੇ ਹੋਣਗੇ, ਤਾਂ ਹੀ ਪੜ੍ਹਾ ਰਹੇ ਆ। ਅਗਰ ਸਮਾਜ ਦੇ ਵਿੱਚ ਉਸ ਵੇਲੇ ਪੜ੍ਹਦੇ ਸੁਣਦੇ ਹੀ ਨਾ ਹੁੰਦੇ ਲੋਕ ਇਹਨਾਂ ਅੱਖਰਾਂ ਨੂੰ, ਤਾਂ ਫਿਰ ਪਾਂਧਾ ਜੀ ਵੀ ਕਿਉਂ ਪੜ੍ਹਾਉਂਦੇ? ਤਾਂ ਗੁਰੂ ਨਾਨਕ ਦੇਵ ਜੀ ਵਾਲਾ ਮਤ ਤਾਂ ਉੱਕਾ ਹੀ ਖਾਰਜ ਹੋ ਜਾਂਦਾ। ਇਹਦੇ ਨਾਲ ਬਾਬਾ ਸ਼੍ਰੀ ਚੰਦ ਵਾਲਾ ਮਤ ਵੀ ਖਾਰਜ ਹੋ ਜਾਂਦਾ, ਕਿਉਂਕਿ ਉਹਨਾਂ ਦਾ ਤਾਂ ਸਮਾਂ ਹੀ ਗੁਰੂ ਨਾਨਕ ਸਾਹਿਬ ਤੋਂ ਬਾਅਦ ਸ਼ੁਰੂ ਹੁੰਦਾ। ਗੁਰੂ ਅੰਗਦ ਦੇਵ ਜੀ ਬਾਰੇ ਜਿਹੜੀ ਗੱਲ ਹੈ, ਇਹ ਮੰਨਿਆ ਜਾਂਦਾ, ਕਹਿੰਦੇ ਉਸ ਤੋਂ ਪਹਿਲਾਂ ਦੇਖੋ ਕਈ ਪੰਜਾਬੀ ਦੇ ਵਿੱਚ ਲਿਪੀਆਂ ਨੇ ਜਿਹੜੀਆਂ ਹੌਲੀ ਹੌਲੀ ਅੱਗੇ ਬਦਲਾਅ ਕਰਕੇ ਹੌਲੀ ਹੌਲੀ ਜਿਹਦੇ ਵਿੱਚੋਂ ਗੁਰਮੁਖੀ ਕੱਢੀ ਗਈ ਹੈ, ਉਹਦੇ ਵਿੱਚ ਜਿਵੇਂ ਸ਼ਾਰਦਾ ਹੋ ਗਈ, ਬ੍ਰਹਮੀ ਹੋ ਗਈ, ਲਾਸਟਲੀ ਇੱਕ ਲਿਪੀ ਹੈ ਲੰਡੇ। ਲੰਡੇ ਤੋਂ ਭਾਵ ਪੰਜਾਬੀ ਦਾ ਹੁੰਦਾ ਕਿ ਜਿਹਦੀ ਪੂੰਛ ਨਾ ਹੋਵੇ, ਪੂੰਛ ਤੋਂ ਰਹਿਤ, ਉਸਦਾ ਅਰਥ ਇਹ ਹੁੰਦਾ। ਉਹ ਲਿਪੀ ਕਹਿੰਦੇ ਵੀ ਇਹਨਾਂ ਜਿਹੜੇ ਸ਼ਬਦ ਨੇ, ਅੱਖਰ ਨੇ, ਇਹਨਾਂ ਨੂੰ ਸੋਧ ਕੇ ਜਿਹੜਾ ਗੁਰਮਤਿ ਸਾਹਿਤ ਲਿਖਣਾ ਸ਼ੁਰੂ ਕਰ ਦਿੱਤਾ ਗਿਆ ਸੀ। ਉਦੋਂ ਫਿਰ ਉਸ ਤੋਂ ਬਾਅਦ ਅਗਰ ਗੁਰਮਤਿ ਸਾਹਿਤ ਇਹਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ ਗਿਆ, ਥੋੜਾ ਜਿਹਾ ਸੋਧਿਆ, ਥੋੜਾ ਜਿਹਾ ਬਦਲਾਅ ਕੀਤਾ, ਤਾਂ ਉਹਨੂੰ ਗੁਰਮੁਖੀ ਆਖਣ ਲੱਗ ਗਏ। ਪਰ ਗੱਲ ਅਸਲ 'ਚ ਇਹੀ ਹੈ ਕਿ ਜਿਹੜੀ ਗੁਰਮੁਖੀ ਹੈ ਇਹਨੂੰ ਗੁਰੂ ਅੰਗਦ ਦੇਵ ਜੀ ਨੇ ਸੋਧਿਆ ਜ਼ਰੂਰ ਹੈ, ਪਰ ਨਵੇਂ ਸਿਰਿਓਂ ਬਣਾਇਆ ਨਹੀਂ ਹੈ, ਕਿਉਂਕਿ ਇਹ ਅੱਖਰ ਪਹਿਲਾਂ ਤੋਂ ਹੀ ਮੌਜੂਦ ਸੀ। ਭਾਸ਼ਾ ਵਿਗਿਆਨੀ ਤਾਂ ਇਹ ਵੀ ਮੰਨਦੇ ਨੇ, ਕਹਿੰਦੇ ਵੀ ਇਹਦੇ ਵੱਖੋ ਵੱਖਰੇ ਪੜਾਅ ਨੇ। ਨੌਵੀਂ ਦਸਵੀਂ ਸਦੀ ਦੇ ਵਿੱਚ ਗੁਰਮੁਖੀ ਲਿਪੀ ਦੀ ਰੂਪ ਰੇਖਾ ਜਿਹੜੀ ਆ ਉਹ ਤਿਆਰ ਹੋ ਚੁੱਕੀ ਸੀ। ਫਿਰ ਇਸ ਵਿੱਚ ਕਿਉਂਕਿ ਦੇਖੋ ਜਿੰਨੀ ਦੇਰ ਤੱਕ ਪ੍ਰਿੰਟਿੰਗ ਪ੍ਰੈਸ, ਛਾਪਾ ਉਹ ਹੋਂਦ ਵਿੱਚ ਨਹੀਂ ਆਇਆ ਸੀ, ਤਾਂ ਅੱਖਰਾਂ ਦਾ ਇੱਕ ਸਟੈਂਡਰਡ ਮੇਨਟੇਨ ਕਰਨਾ ਬੜਾ ਮੁਸ਼ਕਲ ਹੁੰਦਾ ਸੀ, ਕਿਉਂਕਿ ਲਿਖਤ ਦੇ ਵਿੱਚ ਮਾੜਾ ਮੋਟਾ ਬਦਲਾਅ ਆ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ। ਅੱਜ ਵੀ ਆਪਣੇ ਸਾਰਿਆਂ ਦੇ ਵਿੱਚ ਇਹ ਤੁਸੀਂ ਦੇਖ ਰਹੇ ਹੋ, ਹਨਾ। ਮੰਨ ਲਓ ਅੱਖਰ ਹੈ ਫੱਫਾ, ਉਹਨੂੰ ਕੋਈ ਏਦਾਂ ਲਿਖਦਾ, ਕੋਈ ਉਹਨੂੰ ਏਦਾਂ ਲਿਖਦਾ, ਕੋਈ ਏਦਾਂ ਲਿਖ ਦਿੰਦਾ, ਡਿਫਰੈਂਸ ਤਾਂ ਹੈ ਨਾ।
ਕੋਈ ਸਿਹਾਰੀ ਨੂੰ ਏਦਾਂ ਲਿਖਦਾ, ਕੋਈ ਏਦਾਂ ਲਿਖ ਦਿੰਦਾ, ਠੀਕ ਹੈ, ਏਦਾਂ ਵੀ ਨੇ ਕਈ ਲਿਖਦੇ, ਏਦਾਂ ਵੀ ਪਾ ਦਿੰਦੇ ਨੇ ਸਿਹਾਰੀ ਕਈ, ਡਿਫਰੈਂਸ ਤਾਂ ਹੈ ਨਾ। ਸੋ ਅਗਰ ਜਦੋਂ ਹੱਥ ਨਾਲ ਹੀ ਕੋਈ ਚੀਜ਼ਾਂ ਲਿਖਦੇ ਨੇ ਤਾਂ ਅੱਖਰਾਂ ਦੇ ਵਿੱਚ ਸਮੇਂ-ਸਮੇਂ ਸਿਰ ਬਦਲਾਅ ਆਉਣਾ ਸੁਭਾਵਿਕ ਜਿਹੀ ਗੱਲ ਹੈ। ਸੋ ਜਦੋਂ ਛਾਪਾ ਆ ਜਾਂਦਾ, ਪ੍ਰਿੰਟਿੰਗ ਪ੍ਰੈਸ ਦੀ ਹੋਂਦ ਆ ਜਾਂਦੀ, ਉਸ 'ਚ ਪੰਜਾਬੀ ਲਿਖਣ ਲੱਗ ਜਾਂਦੀ ਹੈ, ਫਿਰ ਇੱਕ ਸਟੈਂਡਰਡ ਬਣ ਜਾਂਦਾ ਅੱਖਰਾਂ ਦਾ। ਉਸ ਤੋਂ ਬਾਅਦ ਤਬਦੀਲੀ ਨਹੀਂ ਹੋਈ ਹੈਗੀ ਜ਼ਿਆਦਾ। ਸੋ ਕਈ ਪਹਿਲਾਂ ਲਿਪੀਆਂ ਚੱਲਦੀਆਂ ਰਹੀਆਂ, ਬ੍ਰਹਮੀ ਲਿਪੀ, ਗੁਪਤ ਲਿਪੀ, ਸ਼ਾਰਦਾ ਲਿਪੀ, ਲੰਡੇ ਲਿਪੀ। ਸੋ ਇਹਨਾਂ ਦੇ ਵਿੱਚੋਂ ਢਲਦੇ ਢਲਦੇ ਅੱਖਰ ਨੇ ਜਿਹੜੇ ਉਹ ਢਲ ਕੇ ਗੁਰਮੁਖੀ ਲਿਪੀ ਬਣ ਜਾਂਦੇ। ਤੇ ਗੁਰੂ ਨਾਨਕ ਦੇਵ ਜੀ, ਸੌਰੀ ਗੁਰੂ ਅੰਗਦ ਦੇਵ ਜੀ ਇਸ ਵਿੱਚ ਥੋੜ੍ਹੀ ਜਿਹੀ ਸੋਧ ਕਰ ਦਿੰਦੇ ਨੇ, ਅੱਖਰਾਂ ਦੀ ਰੂਪਰੇਖਾ ਨਿਸ਼ਚਿਤ ਹੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਅੰਗਰੇਜ਼ਾਂ ਦੇ ਆਉਣ ਨਾਲ ਅੰਗਰੇਜ਼ੀ ਭਾਸ਼ਾ ਦੇ ਜਿੰਨੇ ਵੀ ਵਿਸ਼ਰਾਮ ਚਿੰਨ੍ਹ ਨੇ ਉਹ ਵੀ ਇਸ ਲਿਪੀ ਦੇ ਵਿੱਚ ਸ਼ਾਮਲ ਕਰ ਲਏ ਜਾਂਦੇ ਨੇ। ਇੱਕ ਲੰਬਾ ਸਮਾਂ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੇ ਵਿੱਚ ਅਹ ਜਿਹੜਾ ਫਾਰਸੀ ਭਾਸ਼ਾ ਜਿਹੜੀ ਉਹ ਆਉਣਾ ਦਿਨੇਸ਼ ਮੈਂ ਆਉਣਾ ਰਾਜੇ, ਲੰਬਾ ਸਮਾਂ ਅਰਬੀ ਫਾਰਸੀ ਦਾ ਪ੍ਰਭਾਵ ਹੋਣ ਕਰਕੇ ਜਿਹੜੀਆਂ ਅਰਬੀ ਫਾਰਸੀ ਦੀਆਂ ਧੁਨੀਆਂ ਨੇ ਉਹਨਾਂ ਨੂੰ ਇੱਕ ਰੂਪ ਰੇਖਾ ਦੇਣ ਲਈ ਪੰਜ ਅੱਖਰ ਪੈਰ 'ਚ ਬਿੰਦੀ ਪਾ ਕੇ ਉਹ ਵੀ ਸ਼ਾਮਲ ਕਰ ਲਏ ਗਏ। ਸੋ ਮੁੱਕਦੀ ਗੱਲ ਇੱਥੇ ਇਹੀ ਹੈ ਕਿ ਗੁਰਮੁਖੀ ਲਿਪੀ ਦਾ ਜਿਹੜਾ ਵਿਕਾਸ ਹੈ ਉਹ ਕਿਸੇ ਵਿਸ਼ੇਸ਼ ਸਮੇਂ ਜਾਂ ਕਿਸੇ ਵਿਸ਼ੇਸ਼ ਵਿਅਕਤੀ ਦੁਆਰਾ ਨਹੀਂ ਹੋਇਆ, ਬਲਕਿ ਇਸ ਦੇ ਵਿੱਚ ਸਮੇਂ-ਸਮੇਂ ਸਿਰ ਬਦਲਾਅ ਹੁੰਦੇ ਗਏ ਅਤੇ ਹੌਲੀ-ਹੌਲੀ ਨੌਵੀਂ ਦਸਵੀਂ ਸਦੀ ਤੱਕ ਇਹ ਆਪਣੀ ਰੂਪਰੇਖਾ ਗ੍ਰਹਿਣ ਕਰ ਚੁੱਕੀ ਸੀ। ਗੁਰਮਤਿ ਸਾਹਿਤ ਦੀ ਰਚਨਾ ਦੇ ਸਮੇਂ ਇਹਦੇ ਬਹੁਤ ਸਾਰੇ ਸ਼ਬਦਾਂ ਨੂੰ ਸੋਧ ਕਰ ਦਿੱਤੀ ਗਈ। ਤੀਜੇ ਸਮੇਂ ਅੰਗਰੇਜ਼ਾਂ ਨੇ ਇਸ ਵਿੱਚ ਅੰਗਰੇਜ਼ੀ ਵਾਲੇ ਵਿਸ਼ਰਾਮ ਚਿੰਨ੍ਹ, ਕੁਝ ਵਿਆਕਰਣਿਕ ਸੋਧਾਂ ਕਰਕੇ ਇਸ ਦੇ ਵਿੱਚ ਤਬਦੀਲੀ ਹੋ।
ਸੋ ਇਸ ਤਰੀਕੇ ਨਾਲ ਇਹ ਇੱਕ ਵਿਕਾਸ ਪੜਾਅ ਦੇ ਤਹਿਤ ਪਹੁੰਚਦੀ ਪਹੁੰਚਦੀ ਗੁਰਮੁਖੀ ਲਿਪੀ ਬਣੀ ਹੈ। ਇੱਕੋ ਦਮ ਹੀ ਸਾਰੀ ਲਿਪੀ ਇਕੱਠੀ ਤਿਆਰ ਨਹੀਂ ਸੀ ਹੋਈ। ਅੱਖਰ ਵੀ ਇਸ ਲਿਪੀ ਦੇ ਇੱਕੋ ਜਿਹੇ ਸਦਾ ਨਹੀਂ ਸੀ। ਇਹ ਅੱਖਰਾਂ ਦੀ ਜਿਹੜੀ ਸ਼ੇਪ ਆ, ਜਿਹੜਾ ਆਕਾਰ ਹੈ, ਇਹ ਵੀ ਸਮੇਂ-ਸਮੇਂ ਸਿਰ ਥੋੜਾ ਥੋੜਾ ਬਦਲਦਾ ਗਿਆ। ਇਹਦੇ ਬਾਰੇ ਹੁਣ ਆਪਾਂ ਅੱਖਰਾਂ ਦੇ ਆਕਾਰਾਂ ਬਾਰੇ, ਕਿੱਦਾਂ ਅੱਖਰ ਬਦਲਦੇ ਬਦਲਦੇ ਆਪਣੇ ਅਜੋਕੇ ਸਰੂਪ 'ਚ ਪਹੁੰਚਦੇ ਨੇ, ਇਹਨਾਂ ਬਾਰੇ ਹੁਣ ਆਪਾਂ ਚਰਚਾ ਕਰਾਂਗੇ। ਠੀਕ ਹੈ ਜੀ ਦਿਨੇਸ਼, ਹੋ ਗਿਆ ਕਲੀਅਰ ਹੁਣ? ਇੱਥੋਂ ਤੱਕ ਕਿਸੇ ਦਾ ਕੋਈ ਸਵਾਲ ਹੋਵੇ ਪੁੱਛ ਸਕਦਾ। ਜਿਹੜੀ ਮੌਜੂਦਾ ਪੰਜਾਬੀ 'ਚ ਵਰਤੇ ਜਾ ਰਹੇ ਨੇ ਨਾ, ਉਦਾਹਰਨ ਵਜੋਂ ਪਹਿਲਾਂ ਜਿਹੜਾ ਆੜਾ ਹੁੰਦਾ ਸੀ, ਆੜਾ, ਉਹਦੇ ਉੱਤੇ ਐ ਲੀਕ ਖਿੱਚੀ ਹੁੰਦੀ ਸੀ ਅੱਖਰ ਦੇ, ਠੀਕ ਹੈ, ਆੜੇ ਦੇ ਉੱਤੇ ਲੀਕ ਖਿੱਚੀ ਹੁੰਦੀ ਸੀ। ਇਹਦੇ ਵਿੱਚ ਚਾਹੇ ਬਾਬਾ ਮੋਹਨ ਜੀ ਵਾਲੀ ਪੋਥੀ ਦੀ ਗੱਲ ਕਰ ਲਈਏ, ਇੱਕ ਪੁਰਾਣੀ ਰਚਨਾ ਮਿਲਦੀ ਆ ਪਦਮਾਵਤ, ਚਾਹੇ ਉਹਦੇ ਵਿੱਚ ਗੱਲ ਕਰ ਲਈਏ, ਆੜੇ ਦਾ ਸਰੂਪ ਸਾਨੂੰ ਇਦਾਂ ਦਾ ਹੀ ਮਿਲਦਾ। ਪਰ ਲੇਟਰ ਔਨ ਜਾ ਕੇ ਜਦੋਂ ਸੋਲਾਂ ਸੌ ਚਾਰ ਦੇ ਵਿੱਚ, ਉਦੋਂ ਨਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੁੰਦੀ ਸੀ ਉਹ ਹੱਥ ਲਿਖਤ ਹੁੰਦੀ ਸੀ। ਉਹਦੇ ਵਿੱਚੋਂ ਇੱਕ ਬੀੜ ਦਾ ਨਾਮ ਆ ਕਰਤਾਰਪੁਰ ਵਾਲੀ ਬੀੜ, ਤੁਸੀਂ ਸੁਣਿਆ ਹੋਊਗਾ ਸ਼ਾਇਦ। ਉਹਦੇ ਵਿੱਚ ਜਦੋਂ ਦੇਖਦੇ ਆ ਉੱਥੇ ਆੜਾ ਐਦਾਂ ਲਿਖਿਆ ਹੁੰਦਾ, ਇਹ ਤਾਂ ਚਲੋ ਪ੍ਰਿੰਟਿੰਗ ਪ੍ਰੈਸ ਵਾਲਾ ਸਮਥਿੰਗ ਕੁਛ ਐਦਾਂ, ਉੱਪਰੋਂ ਲੀਕ ਚੱਕਤੀ। ਫਿਰ ਇਹ ਪਤਾ ਲੱਗਿਆ ਕਿ ਪਹਿਲਾਂ ਆੜਾ ਏਦਾਂ ਲਿਖਿਆ ਜਾਂਦਾ ਸੀ, ਠੀਕ ਹੈ। ਫਿਰ ਸਮਾਂ ਪੈਣ ਤੇ ਜਦੋਂ ਕਰਤਾਰਪੁਰ ਵਾਲੀ ਬੀੜ, ਜਦੋਂ ਇਸ ਤੋਂ ਪਹਿਲਾਂ ਬਾਬਾ ਮੋਹਨ ਦੀਆਂ ਪੋਥੀਆਂ 'ਚ ਵੀ ਆੜਾ ਏਦਾਂ ਹੀ ਦੇਖਣ ਨੂੰ ਮਿਲਦਾ ਹੈ। ਫਿਰ ਕਰਤਾਰਪੁਰ ਵਾਲੀ ਬੀੜ ਦੇ ਵਿੱਚ ਪਤਾ ਲੱਗਦਾ ਕਿ ਆੜੇ ਦੇ ਉੱਤੋਂ ਡੰਡੀ ਚੱਕਤੀ, ਏਦਾਂ ਹੀ ਆੜਾ ਲਿਖਿਆ ਜਾਣ ਲੱਗ ਗਿਆ। ਫਿਰ ਇਹੀ ਅੱਗੇ ਜਾ ਕੇ ਹੁਣ ਪ੍ਰਚਲਿਤ ਹੋ ਗਿਆ। ਏਦਾਂ ਹੀ ਇਕੱਲਾ ਇਕੱਲਾ ਅੱਖਰ ਆਪਣਾ ਅਜੋਕਾ ਸਰੂਪ ਕੋਈ ਪਹਿਲਾਂ ਤਾਂ ਨਿਰਧਾਰਤ ਕਰ ਲੈਂਦਾ, ਕੋਈ ਬਾਅਦ ਵਿੱਚ। ਜਿਵੇਂ ਕੱਕਾ, ਖੱਖਾ, ਗੱਗਾ, ਇਹ ਅੱਖਰ ਹੋ ਗਏ। ਇਹ ਮੰਨਿਆ ਜਾਂਦਾ ਕਹਿੰਦੇ ਵੀ ਪਹਿਲਾਂ ਹੀ ਵਿਕਸਿਤ ਹੋ ਚੁੱਕੇ ਸੀ, ਦਸਵੀਂ ਸਦੀ ਤੋਂ ਸੋਲ੍ਹਵੀਂ ਦੇ ਪਹਿਲਾਂ ਪਹਿਲਾਂ ਦਰਮਿਆਨ ਹੀ ਵਿਕਸਿਤ ਹੋ ਚੁੱਕੇ ਸੀ, ਰਾਈਟ। ਸੋ ਬਹੁਤ ਸਾਰੇ ਅੱਖਰ ਨੇ ਜਿਹੜੇ ਪਹਿਲਾਂ ਹੀ ਵਿਕਸਿਤ ਹੋ ਚੁੱਕੇ ਸੀ, ਬਹੁਤ ਸਾਰੇ ਨੇ ਜਿਹੜੇ ਬਾਅਦ ਵਿੱਚ ਹੌਲੀ ਹੌਲੀ। ਘੱਗਾ ਅੱਖਰ ਲਗਾ ਲਗਾ ਲਓ, ਅਗਰ ਇਸ ਤੋਂ ਪਹਿਲੀਆਂ ਲਿਪੀਆਂ ਨੂੰ ਐਨਾਲਾਈਜ਼ ਕੀਤਾ ਜਾਂਦਾ ਹੈ, ਉਹਦੇ ਵਿੱਚ ਚਾਹੇ ਬ੍ਰਹਮੀ ਗੱਲ ਕਰ ਲਈਏ, ਚਾਹੇ ਕੁਸ਼ਾਨ, ਚਾਹੇ ਗੁਪਤ, ਇਹ ਸਾਰੇ ਲਿਪੀਆਂ ਦੇ ਨਾਮ ਨੇ, ਉਸ ਵੇਲੇ ਚੱਲਦੀਆਂ ਹੁੰਦੀਆਂ ਸੀ। ਇਹ ਲਿਪੀਆਂ ਦੀ ਬਰੀਕੀ 'ਚ ਜਾਣ ਦੀ ਆਪਾਂ ਨੂੰ ਜ਼ਰੂਰਤ ਨਹੀਂ, ਇਹ ਲਿਪੀਆਂ ਦੇ ਬਾਰੇ ਬਰੀਕੀ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਕਈ ਵਾਰ ਬੰਦਾ ਸੋਚਦਾ ਨਾ ਵੀ ਮੈਂ ਉਹ ਵੀ ਪੜ੍ਹਾਂ, ਤੁਹਾਡਾ ਕੰਮ ਬਚ ਜਾਏਗਾ। ਫਿਲਹਾਲ ਆਪਾਂ ਓਨੇ ਕੁ ਅੱਖਰ ਹੀ ਸਮਝਣੇ ਜਿਹੜੇ ਇਹਨਾਂ ਤੋਂ ਲੈ ਕੇ ਉਹਦੇ ਵਿੱਚ ਮਾੜੀ ਮੋਟੀ ਅੱਖਰਾਂ 'ਚ ਸੋਧ ਕਰਕੇ ਪੰਜਾਬੀ 'ਚ ਵਰਤੇ ਗਏ। ਬਸ ਇਹ ਸਮਝ ਲਓ। ਇਹਦੇ ਵਿੱਚ ਇੱਕ ਦੋ ਹੋਰ ਵੀ ਨੇ, ਜਿਵੇਂ ਸ਼ਾਰਦਾ, ਲੰਡੇ ਆਦਿ। ਬ੍ਰਹਮੀ, ਕੁਸ਼ਾਨ, ਗੁਪਤ, ਇਹਨਾਂ ਲਿਪੀਆਂ ਦੇ ਵਿੱਚ ਜਿਹੜਾ ਘਾਰਾ ਏ ਉਹਨੂੰ ਏਦਾਂ ਹੀ ਪਾਇਆ ਗਿਆ, ਤਿੰਨਾਂ ਦੇ ਵਿੱਚ ਦੇਖਣ ਨੂੰ ਮਿਲਦਾ। ਤਾਂ ਇਹਦੇ ਤੇ ਕੋਈ ਡੰਡੀ ਨਹੀਂ ਸੀ ਹੁੰਦੀ। ਬਾਅਦ ਵਿੱਚ ਇਹਦੇ ਨਾਲ ਇੱਕ ਸਮਾਂ ਕੇ ਇਹ ਇਹਨੂੰ ਏਦਾਂ ਲੀਕ ਖਿੱਚਣ ਲੱਗ ਗਏ। ਪਹਿਲਾਂ ਏਦਾਂ ਡਬਲਿਊ ਵਾਂਗੂ ਹੁੰਦਾ ਸੀ ਜਿਵੇਂ ਅੰਗਰੇਜ਼ੀ ਦਾ, ਰਾਈਟ। ਜਿਹੜਾ ਝਾ ਅੱਖਰ ਹੈ ਉਹਨੂੰ ਪਹਿਲਾਂ ਏਦਾਂ ਲਿਖਿਆ ਜਾਂਦਾ ਹੁੰਦਾ ਸੀ, ਹੌਲੀ ਹੌਲੀ ਇਹਦਾ ਰੂਪ ਤਬਦੀਲ ਹੁੰਦਾ ਗਿਆ। ਬਾਬਾ ਮੋਹਨ ਵਾਲੀ ਪੋਥੀ ਦੇ ਵਿੱਚ ਛ ਅੱਖਰ ਪਹਿਲਾਂ ਏਦਾਂ ਪਾਇਆ ਜਾਂਦਾ ਸੀ, ਏਦਾਂ ਜੇ ਕੁਛ, ਬਾਅਦ ਵਿੱਚ ਇਹ ਏਦਾਂ ਬਣ ਗਿਆ। ਏਦਾਂ ਹੀ ਠ। ਸਭ ਤੋਂ ਪਹਿਲਾਂ ਇੱਕ ਗੋਲਾ ਜਿਹਾ ਹੀ ਹੁੰਦਾ ਸੀ, ਫਿਰ ਇਸ ਦੇ ਉੱਤੇ ਲੀਕ ਪੈਣ ਲੱਗ ਗਈ, ਫਿਰ ਇਹ ਲੀਕ ਅਤੇ ਗੋਲੇ ਦੇ ਵਿਚਕਾਰ ਡੰਡੀ ਪੈਣ ਲੱਗ ਗਈ, ਤਾਂ ਮੌਜੂਦਾ ਥ ਜਿਹੜਾ ਅੱਖਰ ਹੈ ਇਹ ਹੋਂਦ ਵਿੱਚ ਆ ਜਾਂਦਾ।
ਏਦਾਂ ਹੀ ਨਾ ਜਿਹੜਾ ਏਦਾਂ ਨਾ ਨਾ ਲਿਖਦੇ ਆ ਨਾ, ਇਹ ਪਹਿਲਾਂ ਏਦਾਂ ਲਿਖਿਆ ਹੁੰਦਾ ਸੀ। ਨੋਟਸਾਂ ਦੇ ਵਿੱਚ ਤੁਹਾਨੂੰ ਸਹੀ ਆ ਜਾਣਾ ਇਹਦੇ ਵਿੱਚ, ਜੇ ਤੁਹਾਨੂੰ ਮਾੜਾ ਮੋਟਾ ਲਿਖਦਾ ਵੀ ਹੈ ਨਾ, ਸੋ ਇਹਦੇ ਵਾਸਤੇ ਕਲੋਜ਼ਡ ਹੀ ਲਿਖਣਾ ਤੁਸੀਂ। ਫਿਰ ਇਹਨੂੰ ਏਦਾਂ ਕਰਕੇ ਇਹਦੇ ਉੱਤੇ ਏਦਾਂ ਲੀਕ ਜੀ ਪੈਣ ਲੱਗ ਗਈ, ਸਤਾਰਵੀਂ ਸਦੀ ਤੱਕ ਏਦਾਂ ਸੀ ਇਹ। ਫਿਰ ਇਹਨੂੰ ਏਦਾਂ ਕਰ ਦਿੱਤਾ ਗਿਆ ਪ੍ਰਿੰਟਿੰਗ ਪ੍ਰੈਸ ਆਉਣ ਤੋਂ ਬਾਅਦ। ਤ ਥ ਦ, ਇਹ 'ਚ ਕੋਈ ਖਾਸ ਤਬਦੀਲੀ ਨਹੀਂ ਦੇਖਣ ਨੂੰ ਮਿਲਦੀ। ਕੁਝ ਕੁ ਅੱਖਰ ਉੱਦਾਂ ਹੀ ਚੱਲਦੇ ਆ ਰਹੇ ਨੇ ਦਸਵੀਂ, ਨੌਵੀਂ, ਦਸਵੀਂ ਸਦੀ ਤੋਂ। ਕੁਝ ਕੁ ਸਮੇਂ ਸਮੇਂ ਸਿਰ ਕਈਆਂ ਵਿੱਚ ਵਿਕਾਸ ਆ ਰਿਹਾ। ਹਾਂ, ਏਦਾਂ ਹੁੰਦਾ ਸੀ, ਹੌਲੀ ਹੌਲੀ ਇਹਨੂੰ ਡੰਡੀ 'ਚ ਪਾ ਕੇ ਬਣਾ ਦਿੱਤਾ ਗਿਆ। ਇਹ ਸਾਰਾ ਤੁਹਾਨੂੰ ਟਾਈਮ ਲਾਈਨ ਦੇ ਨਾਲ ਲਿਖਿਆ ਹੋਇਆ ਮਿਲ ਜਾਣਾ ਨੋਟਸ ਦੇ ਵਿੱਚ, ਉਹਦੀ ਕੋਈ ਟੈਨਸ਼ਨ ਨਹੀਂ ਹੈ, ਇਨਕਲੂਡਿੰਗ ਟਾਈਮ ਲਾਈਨ ਕਿ ਕਿਹੜੇ ਸਮੇਂ ਇਹਦੇ ਵਿੱਚੋਂ ਕਿਵੇਂ ਨਿਕਲ ਕੇ ਆਇਆ। ਸ਼ਾਰਦਾ ਦੇ ਵਿੱਚ ਰਾਣਾ ਏਦਾਂ ਲਿਖਿਆ ਹੁੰਦਾ ਸੀ, ਐਤੋਂ ਹੀ ਪੰਜਾਬੀ ਚ ਏਦਾਂ ਬਣਾ ਦਿੱਤਾ ਗਿਆ। ਸੋ ਇਹ ਉੱਨੀਵੀਂ ਸਦੀ ਤੱਕ ਅੱਖਰਾਂ ਦੇ ਵਿੱਚ ਏਦਾਂ ਤਬਦੀਲੀਆਂ ਚੱਲਦੀਆਂ ਰਹੀਆਂ ਕਿ ਕਦੇ ਕਿੱਦਾਂ ਦਾ ਅੱਖਰ ਬਣਾ ਦਿੱਤਾ ਗਿਆ, ਕਦੇ ਕਿੱਦਾਂ ਦਾ। ਉੱਨੀਵੀਂ ਸਦੀ 'ਚ ਜਾ ਕੇ ਅਠਾਰਾਂ ਸੌ ਕੁਛ ਸਮਥਿੰਗ ਦੀ ਗੱਲ ਹੈ, ਫਿਰ ਪ੍ਰਿੰਟਿੰਗ ਪ੍ਰੈਸ ਹੋਂਦ 'ਚ ਆ ਜਾਂਦੀ ਹੈ। ਫਿਰ ਅੱਖਰ ਆਪਣਾ ਜੋੜੀ ਜਿਹੜੀ ਫਾਈਨਲ ਹੋਂਦ ਆ ਉਹਨੂੰ ਨਿਰਧਾਰਤ ਕਰ ਲੈਂਦੇ ਨੇ, ਕਿਉਂਕਿ ਫਿਰ ਪ੍ਰਿੰਟਿੰਗ ਪ੍ਰੈਸ ਇੱਕ ਸਾਡੇ ਕੋਲ ਰੈਫਰੈਂਸ ਹੁੰਦੀ ਹੈ ਹਰੇਕ ਅੱਖਰ ਦੀ ਸ਼ਕਲ ਦੀ। ਅਸੀਂ ਜਿੰਨਾ ਮਰਜ਼ੀ ਮਾੜਾ ਮੋਟਾ ਵਿੰਗਾ ਟੇਢਾ ਲਿਖੀ ਜਾਈਏ, ਉਹ ਜਿਹੜੀ ਫਾਈਨਲ ਰੈਫਰੈਂਸ ਆ ਉਹ ਉੱਦਾਂ ਹੀ ਰਹਿੰਦੀ ਹੈ। ਸੋ ਉਸ ਤੋਂ ਬਾਅਦ ਅੱਖਰਾਂ ਦੀ ਸ਼ਕਲ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਇਸ ਤਰੀਕੇ ਨਾਲ ਜਿਹੜੀ ਹੈ ਗੁਰਮੁਖੀ ਲਿਪੀ ਬਣਦੀ ਹੈ। ਸੋ ਅਗਰ ਇਸ ਸਾਰੀ ਗੱਲ ਨੂੰ ਦੋ ਲਾਈਨਾਂ ਦੇ ਵਿੱਚ ਆਪਾਂ ਕਨਕਲੂਡ ਕਰਕੇ ਕਿਸੇ ਨੂੰ ਆਖਣਾ ਹੋਵੇ ਕਿ ਗੁਰਮੁਖੀ ਦਾ ਲਿਪੀ ਦਾ ਜਨਮ ਕਿਵੇਂ ਹੋਇਆ, ਤਾਂ ਉਹਦੇ ਲਈ ਆਪਾਂ ਇਹੀ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਜਾਂ ਕਿਸੇ ਇੱਕ ਸਮੇਂ ਦੇ ਵਿੱਚ ਨਹੀਂ ਬਣੀ, ਬਲਕਿ ਇਹ ਲਿਪੀ ਕਾਫੀ ਲੰਬੇ ਸਮੇਂ ਤੋਂ ਹੌਲੀ ਹੌਲੀ ਆਪਣੀ ਸ਼ਕਲ ਚੇਂਜ ਕਰਦੀ ਕਰਦੀ ਅਠਾਰਵੀਂ ਸਦੀ ਤੱਕ ਆਪਣੇ ਮੌਜੂਦਾ ਸਰੂਪ ਨੂੰ ਗ੍ਰਹਿਣ ਕਰਦੀ ਹੈ। ਪਰ ਇਸ ਦਾ ਆਰੰਭਕ ਜਿਹੜੀ ਇਸ ਦੀ ਰੂਪਰੇਖਾ ਹੈ, ਉਹ ਨੌਵੀਂ ਦਸਵੀਂ ਸਦੀ ਦੇ ਵਿੱਚ ਹੀ ਸਾਡੇ ਸਾਹਮਣੇ ਆ ਜਾਂਦੀ ਹੈ, ਜਿਸ ਵਿੱਚ ਸਮੇਂ-ਸਮੇਂ ਸਿਰ ਥੋੜੀਆਂ ਥੋੜੀਆਂ ਤਬਦੀਲੀਆਂ ਕੀਤੀਆਂ ਗਈਆਂ। ਅੰਡਰਸਟੈਂਡ? ਕੰਪਲੈਕਸ ਜੀ ਗੱਲ ਹੈ ਬਹੁਤ, ਹੈ ਨਾ, ਕੰਪਲਿਕੇਟਡ ਜਿਹਾ ਕੰਮ ਹੈ। ਫਿਰ ਅਠਾਰਵੀਂ ਸਦੀ ਦੇ ਵਿੱਚ ਹੀ ਜਾ ਕੇ ਅੰਗਰੇਜ਼ੀ ਭਾਸ਼ਾ ਦੇ ਜਿਹੜੇ ਵਿਸਰਾਮ ਚਿੰਨ੍ਹ ਨੇ, ਕੌਮਾ, ਬਿੰਦੀ, ਪੁੱਠੇ ਕੌਮੇ, ਏਦਾਂ ਦੀਆਂ ਚੀਜ਼ਾਂ, ਇਹ ਬਾਅਦ ਵਿੱਚ ਉਹ ਵੀ ਜਿਹੜੀਆਂ ਇਹ ਸ਼ਾਮਲ ਹੋ ਜਾਂਦੀਆਂ ਨੇ। Is it all clear? ਮੈਨੂੰ ਲੱਗਦਾ ਵੀ ਇਹ ਬਸ ਆ ਜਿਹੜਾ ਲਾਸਟ ਟੌਪਿਕ ਸੀਗਾ, ਜਿਹੜਾ ਔਖਾ ਸੀਗਾ ਗ੍ਰਾਮਰ ਵਾਲਾ, ਇਸ ਤੋਂ ਬਾਅਦ ਨਹੀਂ ਔਖਾ ਚੱਲਣਾ ਜ਼ਿਆਦਾ, ਇਹ ਲਾਸਟ ਟੌਪਿਕ ਸੀ। ਇਸ ਤੋਂ ਬਾਅਦ ਤਾਂ ਫਿਰ ਹੁਣ ਆਪਣਾ ਸਾਹਿਤਕ ਕਹਾਣੀਆਂ, ਕਥਾ, ਕਿਹੜੇ ਨੇ ਕੀ ਲਿਖਿਆ, ਕਿਵੇਂ ਲਿਖਿਆ, ਕਿਹੜੇ ਵਿਅਕਤੀ ਨੇ, ਕਿਹੜੇ ਰਾਈਟਰ ਨੇ, ਫਿਰ ਉਹ ਚੀਜ਼ਾਂ ਚੱਲ ਪੈਣਗੀਆਂ, ਉਹ ਜੋ ਕਿ ਆਸਾਨ ਨੇ। ਕਿਸੇ ਨੂੰ ਕੋਈ ਸਵਾਲ ਹੋਵੇ ਇੱਥੇ ਤੱਕ ਕੋਈ? ਸਾਨੂੰ ਗੁਰਬਾਣੀ ਸਮਝ ਕਿਉਂ ਨਹੀਂ ਆਉਂਦੀ? ਦੇਖੋ, ਗੁਰਬਾਣੀ ਸਮਝ ਨਾ ਆਉਣ ਦੇ ਦੋ ਕਾਰਨ ਨੇ। ਇੱਕ ਤਾਂ ਜਿਹੜੀ ਗੁਰਬਾਣੀ ਦੀ ਵਿਆਕਰਣ ਹੈ ਨਾ, ਜਿਹੜੀ ਗੁਰਬਾਣੀ ਦੀ ਵਿਆਕਰਣ ਹੈ, ਉਹ ਮੌਜੂਦਾ ਵਿਆਕਰਣ ਨਾਲੋਂ ਥੋੜੀ ਜਿਹੀ ਵੱਖਰੀ ਹੈ। ਜਿਵੇਂ ਉਦਾਹਰਨ ਵਜੋਂ ਸਿੰਗੂਲਰ ਪਲੂਰਲ ਆਪਾਂ ਆ ਜਾਂ ਕਰਨਾ ਨਾ, ਕੁੜੀ ਕੁੜੀਆਂ ਏਦਾਂ ਪਾ ਦਿੰਨੇ ਆ। ਉੱਥੇ ਤਾਂ ਗੁਰਬਾਣੀ ਦੇ ਵਿੱਚ ਕਈ ਵਾਰ ਅੰਕੜੇ ਡਿਫਾਈਨ ਕਰ ਦਿੰਦਾ ਕਿਸੇ ਚੀਜ਼ ਨੂੰ। ਜਿਹੜੇ ਗੁਰਮਤਿ ਸਾਹਿਤ ਦੇ ਉੱਤੇ ਅੱਗੇ ਹਾਇਰ ਸਟੱਡੀ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਜ਼ਿਆਦਾ ਗਿਆਨ ਆ। ਤੁਹਾਡੇ ਚ ਹੋ ਸਕਦਾ ਕਿਸ ਨੇ ਚੀਜ਼ ਪੜ੍ਹੀ ਹੋਵੇ। ਸੋ ਉਹ ਛੋਟੇ ਛੋਟੇ ਅੱਖਰ ਅਰਥ ਬਦਲ ਦਿੰਦੇ ਨੇ, ਰਾਈਟ? ਤੇ ਦੂਜੀ ਗੱਲ, ਸੌਰੀ, ਜਿਹੜੀ ਗੁਰਬਾਣੀ ਹੈ ਇਹ ਨਿਰੀ ਪੂਰੀ ਪੰਜਾਬੀ ਭਾਸ਼ਾ ਦੇ ਵਿੱਚ ਨਹੀਂ ਲਿਖੀ ਹੋਈ।
ਉਹਦੇ ਵਿੱਚ ਹੋਰ ਵੀ ਭਾਸ਼ਾਵਾਂ ਦੀ ਸ਼ਬਦਾਵਲੀ ਆ, ਅਰਬੀ ਫਾਰਸੀ ਦੀ ਸ਼ਬਦਾਵਲੀ ਆ, ਬ੍ਰਜ ਭਾਸ਼ਾ ਦੀ ਸ਼ਬਦਾਵਲੀ ਆ, ਸ਼ਾਹ ਸਾਧ ਭਾਸ਼ਾ ਦੀ ਸ਼ਬਦਾਵਲੀ ਆ, ਸੰਸਕ੍ਰਿਤ ਦੀ ਸ਼ਬਦਾਵਲੀ ਹੈ। ਸੋ ਇਸ ਕਰਕੇ ਫਿਰ ਉਹ ਭਾਸ਼ਾਵਾਂ ਦੇ ਜਿਹੜੇ ਅਰਥ ਸਮਝਣੇ ਵੀ ਜ਼ਰੂਰੀ ਹੋ ਜਾਂਦੇ ਨੇ। ਇਹ ਕਾਰਨ ਨੇ।